ਜੈ ਭੀਮ, ਜੈ ਭਾਰਤ। ਪੁਰਸ਼ੋਤਮ ਰਾਜ ਅਹੀਰ, ਕੈਲੀਫੋਰਨੀਆ, USA ਤੋਂ। ਮੈਂ ਵੀਡੀਓ ਦੇਖ ਰਿਹਾ ਸੀ, ਇੱਕ ਬੜੀ ਗੰਦੀ ਤੇ ਮਾੜੀ ਮਾਨਸਿਕਤਾ ਦਾ ਵਿਅਕਤੀ ਦਲਿਤ ਸਮਾਜ ਨੂੰ ਸਲਾਹ ਦੇਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਤਾਂ ਮੈਨੂੰ ਇਹ ਵੀਡੀਓ ਜਿਹੜੀ ਹੈ ਨਕਲੀ ਲੱਗ ਰਹੀ ਹੈ, ਵੀਡੀਓ ਐਡਿਟ ਕਰਕੇ ਜਾਂ ਕਿਸੇ ਨੇ ਤਿਆਰ ਕੀਤੀ ਹੋਈ ਲੱਗਦੀ ਹੈ, ਕਿਉਂਕਿ ਇੰਨੀ ਗੰਦੀ ਤੇ ਮਾੜੀ ਮਾਨਸਿਕਤਾ ਰੱਖਣੀ, ਫਿਰ ਇੰਨੀ ਜੁਰਤ ਕਰਨੀ, ਇਹ ਬਹੁਤ ਹੀ ਇੱਕ ਜਿਹੜਾ ਉਹ ਇਨਸਾਨ ਨਹੀਂ ਹੋ ਸਕਦਾ, ਬੜੀ ਗੰਦੀ ਨਾਲੀ ਦਾ ਕੀੜਾ ਹੈ ਕੋਈ, ਜਿਹੜਾ ਇਹੋ ਜਿਹੀ ਸੋਚ ਰੱਖ ਕੇ ਤੁਰਿਆ ਹੋਇਆ ਕਿ ਦਲਿਤ ਸਮਾਜ ਨੂੰ ਜੇ ਤੂੰ ਸੁਨੇਹਾ ਹੀ ਦੇਣਾ ਹੈ, ਮੰਨ ਲਈਏ ਜੇ ਵੀਡੀਓ ਅਸਲੀ ਉਹ, ਜੇ ਤੂੰ ਸੁਨੇਹਾ ਦੇਣਾ ਦਲਿਤ ਸਮਾਜ ਨੂੰ, ਤੂੰ ਦਲਿਤ ਸਮਾਜ ਦੇ ਆਗੂਆਂ ਨਾਲ ਗੱਲ ਕਰ, ਦਲਿਤ ਸਮਾਜ ਦੇ ਵਿੱਚ ਆ, ਦਲਿਤ ਸਮਾਜ ਦੇ ਵਿੱਚ ਬੈਠ, ਬੈਠ ਕੇ ਆਪਣੀ ਗੱਲ ਰੱਖ। ਤੂੰ ਜਿਹੜਾ ਲੱਗਾ ਆ ਵੀਡੀਓ ਦੇ ਉੱਪਰ ਆਪਣੀ ਗੱਲ ਕਰਨ ਲੱਗਾ ਆ, ਸਾਨੂੰ ਸਲਾਹਾਂ ਦੇਣ ਲੱਗਾ ਆ, ਸਭ ਤੋਂ ਪਹਿਲਾਂ ਜੇ ਤੇਰੇ ਵਿੱਚ ਜੁਰਤ ਆ ਤਾਂ ਤੂੰ ਆ ਕੇ ਗੱਲ ਕਰ, ਬੈਠ ਕੇ ਗੱਲ ਕਰ। ਜੇ ਆਪਾਂ ਇੱਧਰਲੇ ਪਾਸੇ ਨੂੰ ਤੁਰ ਪਈਏ, ਜਿਹੜੀ ਤੂੰ ਗੱਲ ਕਰ ਰਿਹਾ, ਡਾਕਟਰ BR Ambedkar ji ਦੀ ਗੱਲ ਕਰ ਰਿਹਾ, ਤੂੰ ਸਿੱਖ ਧਰਮ ਦੀ ਗੱਲ ਕਰ ਰਿਹਾ, ਸਾਡੇ ਪੰਜਾਬ ਦੇ ਵਿੱਚ ਤਾਂ ਬੜੀ ਭਾਈਚਾਰਕ ਸਾਂਝ ਜਿਹੜੀ ਉਹ ਅੱਜ ਤੱਕ ਬੜੀ ਮਜ਼ਬੂਤ ਹੈ, ਕਦੇ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਜੇ ਤੂੰ ਬਾਬਾ ਸਾਹਿਬ ਜੀ ਬਾਰੇ ਗੱਲ ਕਰਨੀ ਹੈ ਤਾਂ ਤੈਨੂੰ ਪਹਿਲਾਂ ਉਹਨਾਂ ਦਾ ਸੰਵਿਧਾਨ ਪੜ੍ਹ ਲੈਣਾ ਚਾਹੀਦਾ ਹੈ। ਜੇਕਰ ਉਹਨੂੰ ਸੁਣਨ ਵਾਲੇ ਵੀ ਜਿਹੜੇ ਹੋਰ ਵੀ ਹੈਗੇ, ਮੈਂ ਸਾਥੀਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਤਾਂ ਆਪ ਜਦੋਂ ਬਚਪਨ ਦੇ ਵਿੱਚ ਹੀ ਸੀ, ਉਹਨਾਂ ਨੇ ਸਹੁੰ ਖਾ ਲਈ ਸੀ ਵੀ ਮੈਂ ਹਿੰਦੂ ਧਰਮ ਦੇ ਵਿੱਚ ਜੰਮ ਗਿਆ, ਮੈਂ ਹਿੰਦੂ ਮਰਨਾ ਨਹੀਂ। ਉਹਨਾਂ ਨੇ ਤਾਂ ਖੁਦ ਜਿਹੜਾ ਆ ਅਖੀਰ ਦੇ ਸਮੇਂ ਦੇ ਵਿੱਚ ਜਾ ਕੇ ਹਿੰਦੂ ਧਰਮ ਨੂੰ ਛੱਡ ਕੇ ਬੁੱਧ ਧਰਮ ਤਿਆਗ ਲਿਆ ਸੀ। ਉਹ ਕਿਸੇ ਨੂੰ ਹਿੰਦੂ ਧਰਮ ਦੇ ਨਾਲ, ਹਿੰਦੂ ਧਰਮ ਦੇ ਵਿੱਚ ਕਿਉਂ ਮਰਜ ਕਰਨਗੇ? ਜੇਕਰ ਇਹੋ ਜਿਹੀ ਕੋਈ ਗੱਲ ਸੀਗੀ ਤਾਂ ਇਹ ਕੋਈ 31 ਮਾਰਚ ਜਿਹੜੀ ਹੈ, ਕੋਈ ਪਹਿਲੀ 31 ਮਾਰਚ ਨਹੀਂ ਆਈ, ਪਤਾ ਨਹੀਂ ਕਿੰਨੀਆਂ 31 ਮਾਰਚਾਂ ਨਿਕਲੀਆਂ। ਤੇ ਅੱਜ ਤੱਕ ਜੇ ਤੈਨੂੰ ਇੰਨਾ ਦੁੱਖ ਹੈ ਜਾਂ ਤੈਨੂੰ ਇਹੋ ਜਿਹਾ ਲੱਗ ਰਿਹਾ, ਤੇ ਤੁਸੀਂ ਕਿਉਂ ਨਹੀਂ ਉਹਦੇ ਵਿੱਚ ਸੋਧ ਕਰਾਉਣ ਦੀ ਕੋਸ਼ਿਸ਼ ਕੀਤੀ? ਜਦੋਂ ਸੰਵਿਧਾਨ ਬਣਿਆ, ਸੰਵਿਧਾਨ ਲਿਖ ਹੋ ਰਿਹਾ ਸੀ, ਉਦੋਂ ਤੁਹਾਡੇ ਜਿਹੜੇ ਮੁੱਖ ਆਗੂ ਮਾਸਟਰ ਤਾਰਾ ਸਿੰਘ ਜੀ, ਮਾਸਟਰ ਬਲਦੇਵ ਸਿੰਘ ਜੀ, ਭਾਈ ਸੁਜਾਨ ਸਿੰਘ ਜੀ ਵਰਗੇ ਐਦਾਂ ਦੇ ਬੁੱਧੀ ਦੇ ਮਾਲਕ ਜਿਹੜੇ ਗਾਂਧੀ ਤੇ ਨਹਿਰੂ ਦੇ ਮੋਢਿਆਂ ਤੇ ਚੜ੍ਹੇ ਹੋਏ ਸੀਗੇ, ਜਿਨ੍ਹਾਂ ਨੂੰ ਸਹੀ ਤੇ ਗਲਤ ਦੀ ਪਛਾਣ ਨਹੀਂ ਸੀਗੀ, ਉਹਨਾਂ ਨੂੰ ਨਹੀਂ ਸੀ ਪਤਾ ਕੀ ਕਰਨਾ ਕੀ ਨਹੀਂ ਕਰਨਾ। ਚਲੋ ਜੇਕਰ ਉਹ ਵੀ ਸਮਾਂ ਨਿਕਲ ਗਿਆ ਤਾਂ ਫਿਰ ਸੰਵਿਧਾਨ ਦੇ ਵਿੱਚ ਹੀ ਜਿਹੜਾ ਆਰਟੀਕਲ ਹੈਗਾ ਤੁਹਾਨੂੰ ਆਜ਼ਾਦੀ ਦਿੰਦਾ ਹੈ ਵੀ ਤੁਸੀਂ ਆਪਣੇ ਸਿੱਖ ਸਰੂਪ ਦੇ ਵਿੱਚ ਆਪਣੇ ਸਨਮਾਨਜਨਕ ਕਕਾਰਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜਾ ਆ ਉਹ ਕਿਤੇ ਵੀ ਆ ਜਾ ਸਕਦੇ ਆ। ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਸੰਵਿਧਾਨ ਦੇ ਵਿੱਚ ਇਹ ਚੀਜ਼ ਨਹੀਂ ਲਿਖੀ, ਪਰ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ, ਕਿਉਂਕਿ ਭਾਰਤ ਦਾ ਸੰਵਿਧਾਨ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ, ਹਰ ਕਿਸੇ ਨੂੰ ਆਪੋ ਆਪਣਾ ਧਰਮ ਮੰਨਣ ਦੀ ਆਜ਼ਾਦੀ ਹੈ। ਤੇ ਤੁਸੀਂ ਸ਼ਰਾਰਤੀ ਲੋਕ ਜਿਹੜੇ ਐ, ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਐ, ਬਦਨਾਮ ਕਰਦੇ ਆ ਸਾਡੇ ਰਹਿਬਰਾਂ ਨੂੰ। ਫਿਰ ਉੱਪਰੋਂ ਇਹ ਵੀ, ਉੱਪਰੋਂ ਜਿਹੜਾ ਡਾਕਟਰ BR Ambedkar ji ਨੇ 1935 ਵਿੱਚ ਮਹਾਰਾਸ਼ਟਰ ਦੇ ਵਿੱਚ ਜਿਹੜਾ ਪਹਿਲਾ ਗੁਰੂ ਨਾਨਕ ਦੇਵ ਖਾਲਸਾ ਕਾਲਜ ਖੁਲਵਾਇਆ ਸੀ, ਉਹਦੇ ਫਾਊਂਡਰ ਮੈਂਬਰ ਹੈ ਡਾਕਟਰ BR Ambedkar ji. ਤੁਹਾਨੂੰ ਪਤਾ ਹੋਣਾ ਚਾਹੀਦਾ ਸਾਥੀਆਂ ਨੂੰ, ਜਿਹੜੇ ਹੋਰ ਸੁਣ ਵੀ ਰਹੇ ਆ, ਇਸ ਗੰਦੀ ਨਾਲੀ ਦੇ ਕੀੜੇ ਜਿਨ੍ਹਾਂ ਦੀਆਂ ਮਾਨਸਿਕਤਾ ਮਾੜੀ ਮਾਨਸਿਕਤਾ ਦੇ ਲੋਕਾਂ ਨੇ ਹਮੇਸ਼ਾ ਜਿਹੜੀ ਆ ਭਾਈਚਾਰੇ ਦੇ ਵਿੱਚ ਵੰਡ ਪਾਈ ਆ। ਐਦਾਂ ਦੇ ਲੋਕਾਂ ਕਰਕੇ ਹੀ ਜਿਹੜਾ ਪੰਜਾਬ ਹੈ ਉਹ ਹਮੇਸ਼ਾ ਜਿਹੜਾ ਖਿੰਡਦਾ ਆਇਆ। ਸੋ ਇਹੋ ਹੁਣ ਜੇਕਰ ਇਹੋ ਜਿਹੀਆਂ ਗੱਲਾਂ ਇਹ ਕਰਦੇ ਆ, ਇਹੋ ਜਿਹੀ ਇਹਨਾਂ ਦੀ ਸੋਚ ਹੈ, ਤਾਂ ਸਾਨੂੰ ਇਹਨਾਂ ਦੀ ਸੋਚ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਹੈ। ਮੈਂ ਤਾਂ ਆਪਣੇ ਸਮਾਜ ਨੂੰ ਅਪੀਲ ਕਰਦਾ ਹਾਂ, ਆਪਣੇ ਦਲਿਤ ਵਰਗ ਨੂੰ ਅਪੀਲ ਕਰਦਾ ਹਾਂ ਵੀ ਜੇਕਰ ਇਹੋ ਜਿਹੇ ਆਗੂ ਜਿਹੜੇ ਆ ਉਹ ਦਲਿਤ ਵਰਗ ਨੂੰ ਸਲਾਹ ਦੇਣ ਦੀ ਕੋਸ਼ਿਸ਼ ਕਰਦੇ ਆ, ਤਾਂ ਪਹਿਲਾਂ ਦਲਿਤ ਵਰਗ ਉਹਨਾਂ ਕੋਲੋਂ ਪੁੱਛੇ। ਅਸੀਂ ਇਹਨਾਂ ਕੋਲੋਂ ਪੁੱਛਦੇ ਆ ਵੀ ਤੁਸੀਂ ਪੰਜਾਬ ਦੇ ਵਿੱਚ ਆ ਕੇ, ਭਾਰਤ ਦੇ ਵਿੱਚ ਆ ਕੇ ਅੱਜ ਤੱਕ ਕਿੰਨੀ ਕੁ ਕੋਸ਼ਿਸ਼ ਕੀਤੀ ਹੈ ਬਈ ਅਸੀਂ ਜਿਹੜੀਆਂ ਧਾਰਾਵਾਂ ਦੇ ਵਿੱਚ ਸੋਧ ਕਰਵਾਈਏ, ਜੇ ਅਸੀਂ ਆਪਣੇ ਕੋਈ ਹੱਕ ਦੀ ਗੱਲ ਕਰ ਸਕੀਏ? ਕਿ ਤੁਹਾਨੂੰ ਦੰਗੇ ਫਸਾਦਾਂ ਤੋਂ ਇਲਾਵਾ ਤੁਹਾਨੂੰ ਹੋਰ ਕੁਝ ਆਉਂਦਾ ਨਹੀਂ? ਤੁਸੀਂ ਦਲਿਤਾਂ ਦੀਆਂ, ਸਾਡੀਆਂ ਭਾਵਨਾਵਾਂ ਜਿਹੜੀਆਂ ਤੁਸੀਂ ਉਹਨਾਂ ਨੂੰ ਹਮੇਸ਼ਾ ਜਿਹੜਾ ਤੁਸੀਂ ਆਹਤ ਕੀਤਾ ਹੈ। ਜੇਕਰ ਐਡੀ ਤੁਸੀਂ ਜੁਰਤ ਦੇ ਮਾਲਕ ਹੋ, ਜੇਕਰ ਤੂੰ ਐਡਾ ਜਿਹੜਾ ਬੋਲ ਰਿਹਾ, ਐਡੀ ਜੁਰਤ ਦਾ ਮਾਲਕ ਹੈ, ਜਿੱਥੇ ਤੂੰ ਰਹਿ ਰਿਹਾ ਉੱਥੇ ਵੀ ਤਾਂ ਡਾਕਟਰ BR Ambedkar ji ਦੇ ਸਟੈਚੂ ਲੱਗੇ ਐ, ਉੱਥੇ ਹੱਥ ਲਾ ਕੇ ਦਿਖਾਲ, ਉੱਥੇ ਜਾ ਕੇ ਦਿਖਾਲ। ਤੂੰ ਕਿਹਨਾਂ ਨੂੰ, ਨਾਲੇ ਤੂੰ ਸੁਨੇਹਾ ਕਿਹਨਾਂ ਨੂੰ ਦੇ ਰਿਹਾ? ਮੈਂ ਇਹ ਵੀ ਪੁੱਛਣਾ ਚਾਹੁੰਦਾ ਵੀ ਤੂੰ ਸੁਨੇਹਾ ਕਿਹਨਾਂ ਨੂੰ ਦੇ ਰਿਹਾ ਕਿ ਗੁਰੂ ਸਾਹਿਬ ਨੂੰ ਮੰਨਣ ਵਾਲੀ ਸਿੱਖ ਸੰਗਤ ਤੇ ਦਲਿਤ ਵਰਗ, ਮਤਲਬ ਗੁਰੂ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਆ ਸਿੱਖ ਵੀ, ਦਲਿਤ ਵੀ, ਔਰ ਦਲਿਤ ਜਿਹੜਾ ਆਪਣਾ ਰਹਿਬਰ ਡਾਕਟਰ BR Ambedkar ji ਨੂੰ ਵੀ ਮੰਨਦੇ ਆ, ਓਵਰਆਲ ਜਿਹੜਾ ਸੰਵਿਧਾਨ ਦੇ ਨਿਰਮਾਤਾ ਹੈ ਉਹ, ਉਹਨਾਂ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਰਾਈਟ ਦਿੱਤੇ ਹੈ। ਤੇ ਤੂੰ ਕਹਿ ਰਿਹਾ ਕਿ ਗੁਰੂ ਸਾਹਿਬ ਨੂੰ ਮੰਨਣ ਵਾਲੇ ਸਿੱਖ ਤੇ ਦਲਿਤ 14 ਤਰੀਕ ਨੂੰ ਜਿਹੜਾ ਸਟੈਚੂਆਂ ਦੇ ਨਾਲ ਛੇੜਛਾੜ ਕਰਨ। ਕੀ ਤੈਨੂੰ ਇਸ ਗੱਲ ਦਾ ਪਤਾ ਹੈ ਕਿ ਪੰਜਾਬ ਦੇ ਵਿੱਚ ਅੱਜ ਤੱਕ ਗੁਰਬਾਣੀ ਦਾ ਪ੍ਰਕਾਸ਼ ਹੈ, ਗੁਰੂ ਸਾਹਿਬ ਦੀ ਮਾਨਤਾ ਹੈ, ਬਾਣੀ ਦੇ ਅਨੁਸਾਰ ਜਨਜੀਵਨ ਚੱਲਦਾ ਹੈ, ਚਾਹੇ ਉਹ ਦਲਿਤ ਵਰਗ ਹੈ, ਚਾਹੇ ਬਹੁ ਗਿਣਤੀ ਲੋਕ ਜਿਹੜੇ ਹੈ, ਉਹ ਗੁਰੂ ਸਾਹਿਬ ਦੀ ਬਾਣੀ ਦੇ ਅਨੁਸਾਰ ਗੁਰੂ ਸਾਹਿਬ ਦਾ ਪ੍ਰਕਾਸ਼ ਸੁੱਖ ਦੇ ਵਿੱਚ, ਦੁੱਖ ਦੇ ਵਿੱਚ, ਗਮੀ ਦੇ ਵਿੱਚ, ਖੁਸ਼ੀ ਦੇ ਵਿੱਚ, ਵਿਆਹਾਂ ਸ਼ਾਦੀਆਂ ਤੇ, ਮਰਨ ਉਪਰੰਤ ਹਰੇਕ ਜਗ੍ਹਾ ਦੇ ਉੱਪਰ ਜਿਹੜਾ ਸ਼ੁਰੂਆਤ ਹੈ ਉਹ ਗੁਰੂ ਸਾਹਿਬ ਦੇ ਪ੍ਰਕਾਸ਼ ਨਾਲ ਹੁੰਦੀ ਹੈ। ਸਾਡੀ ਇੰਨੀ ਜਿਹੜੀ ਸਾਂਝ ਹੈਗੀ ਹੈ, ਕੀ ਤੂੰ ਵਖਰੇਵੇਂ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ? ਜਾਂ ਜਿਹੜੇ ਲੋਕ ਉਹਨੂੰ ਸੁਣ ਰਹੇ ਆ ਜਾਂ ਫੋਲੋ ਕਰ ਰਹੇ ਆ ਜਾਂ ਉਹਦੇ ਕਹੇ ਤੇ ਇਹੋ ਜਿਹੇ ਕੰਮ ਕਰ ਰਹੇ ਆ ਜਾਂ ਜਿਨ੍ਹਾਂ ਨੂੰ ਸੁਨੇਹਾ ਦੇਣਾ ਚਾਹ ਰਿਹਾ ਉਹ ਵੀ ਐਦਾਂ ਕਰ ਦਿਓ, ਕੀ ਉਹਨਾਂ ਨੂੰ ਇਸ ਗੱਲ ਬਾਰੇ ਨਹੀਂ ਪਤਾ ਵੀ ਜਿਹੜਾ ਨਿਸ਼ਾਨ ਇਹ ਜਿੱਥੇ ਖੜ ਕੇ ਬੋਲ ਰਿਹਾ ਪਿੱਛੇ ਨਿਸ਼ਾਨ ਹੈ, ਗੁਰੂ ਸਾਹਿਬਾਂ ਦਾ ਨਿਸ਼ਾਨ ਹੈ, ਉਹ ਨਿਸ਼ਾਨ ਜਿਹੜਾ ਆ ਬਹੁ ਗਿਣਤੀ ਵਿੱਚ ਦਲਿਤ ਵਰਗ ਨੇ ਸੋਨੇ ਦੇ ਵਿੱਚ ਮੜ੍ਹਾ ਕੇ ਆਪਣੇ ਗਲਾਂ 'ਚ ਪਾਇਆ, ਆਪਣੇ ਡੌਲਿਆਂ ਤੇ ਟੈਟੂ ਬਹਾਏ ਆ, ਆਪਣੀ ਛਾਤੀ ਤੇ ਟੈਟੂ ਬਹਾਏ ਆ, ਆਪਣੀਆਂ ਗੱਡੀਆਂ ਦੇ ਵਿੱਚ, ਆਪਣੇ ਟਰੱਕਾਂ ਦੇ ਉੱਪਰ ਜਿਹੜੇ ਬੜੇ ਬੜੇ ਨਿਸ਼ਾਨ ਜਿਹੜੇ ਬਣਾ ਕੇ ਲਾਏ ਆ, ਆਪਣੇ ਘਰਾਂ ਦੇ ਵਿੱਚ ਨਿਸ਼ਾਨ ਬਣਾ ਕੇ ਲਾਏ ਆ, ਗੁਰੂ ਘਰਾਂ ਦੇ ਵਿੱਚ ਵੀ ਜਿਹੜਾ ਨਿਸ਼ਾਨ ਚਿੰਨ੍ਹ ਜਿਹੜਾ ਸੁਸ਼ੋਭਿਤ ਹੈ। ਕੀ ਤੂੰ ਇਹ ਵਖਰੇਵਾਂ ਖੜਾ ਕਰਕੇ ਪਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ? ਜੇਕਰ ਤੇਰੇ ਵਿੱਚ ਐਡੀ ਜੁਰਤ ਹੈ, ਤੂੰ ਐਡਾ ਆਪਣੇ ਆਪ ਦੇ ਵਿੱਚ ਖੱਬੀ ਖਾਨ ਹੈ ਜਾਂ ਤੂੰ ਐਡਾ ਆਪਣੇ ਆਪ ਨੂੰ ਸੁਨੇਹੇ ਦੇਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਤੂੰ ਇਹ ਗੱਲ ਜਿਹੜੀ ਹੈ ਇਹ ਦਲਿਤ ਸਮਾਜ ਦੇ ਵਿੱਚ ਆ ਕੇ ਕਰ, ਦਲਿਤ ਸਮਾਜ ਦੇ ਆਗੂਆਂ ਦੇ ਵਿੱਚ ਖੜ ਕੇ ਗੱਲ ਕਰ, ਜਾਂ ਜਿਹੜੇ ਤੇਰੇ ਆਗੂ ਹੈ, ਮੈਂ ਜਿੱਥੋਂ ਤੱਕ ਪੜ੍ਹਿਆ ਗੁਰੂ ਸਾਹਿਬ ਦੇ ਜਿਹੜੇ ਸਿੱਖ ਹੈ ਬੜੀ ਮਹਾਨ, ਬੜੀ ਮਹਾਨ ਰੁਤਬੇ ਦੇ ਮਾਲਕ ਹੈਗੇ ਆ, ਉਹਨਾਂ ਨੇ ਕਦੀ ਵੀ ਕਦੀ ਵੀ ਪਿੱਠ ਦੇ ਪਿੱਛੇ ਕਿਸੇ ਦੇ ਵਾਰ ਨਹੀਂ ਕੀਤਾ, ਨਾ ਕਦੀ ਉਹਨੇ ਇਹੋ ਜਿਹੀ ਕੋਈ ਕੋਝੀ ਹਰਕਤ ਕੀਤੀ ਹੈ। ਜੇਕਰ ਕੋਈ ਸਿੱਖ ਲੜਿਆ, ਆਪਣੇ ਹੱਕਾਂ ਲਈ ਲੜਿਆ, ਜੇਕਰ ਲੜਿਆ ਤਾਂ ਹਿੱਕ ਤਾਣ ਕੇ, ਬਾਬਰ ਕੇ ਮੂਹਰੇ ਖੜ ਕੇ ਲੜਿਆ। ਮੈਨੂੰ ਨਹੀਂ ਸਮਝ ਆਉਂਦੀ ਵੀ ਇੱਕ ਇਹੋ ਜਿਹੇ ਲੋਕ ਹੋਣਗੇ ਜਿਹੜੇ ਸਿੱਖ ਧਰਮ ਦਾ ਨਾਂ ਵਰਤ ਕੇ, ਇਸ ਕਮਿਊਨਿਟੀ ਦਾ ਨਾਂ ਵਰਤ ਕੇ ਬਾਬਾ ਸਾਹਿਬ ਦੇ ਸਟੈਚੂਆਂ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਂ ਫਿਰ ਗੁੰਮਰਾਹ ਹੋ ਕੇ ਜਿਹੜਾ ਆ ਉਹ ਇਹੋ ਜਿਹੇ ਜਿਹੜੇ ਆਗੂ ਗੰਦੀ ਨਾਲੀ ਦੇ ਕੀੜੇ ਜਿਹੜੇ ਬੋਲਦੇ ਆ, ਬਕਵਾਸ ਕਰਦੇ ਆ, ਉਹਨਾਂ ਦੇ ਪਿੱਛੇ ਲੱਗ ਕੇ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਜਿਹੜੀਆਂ ਸੋਚਣ ਲੱਗ ਪੈਂਦੇ ਆ। ਸੋ ਅੱਜ ਸਾਨੂੰ ਸਾਰਿਆਂ ਨੂੰ ਪੰਜਾਬ ਦੀ ਜਿਹੜੀ ਆ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਦੇ ਹੋਏ, ਮਜ਼ਬੂਤ ਕਰਦੇ ਹੋਏ, ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵੀ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਵੀ ਕਿਸੇ ਵੀ ਧਰਮ ਦੇ ਆਗੂ ਨੂੰ ਜਾਂ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਆਪਣੇ ਵੱਲੋਂ ਨਿਰਦੇਸ਼ ਦੇਵੇ ਵੀ ਭਾਈ ਤੂੰ ਆਹ ਮੰਨ, ਤੇਰਾ ਆਹ ਗੁਰੂ ਆ, ਤੇਰਾ ਆਹ ਧਰਮ ਹੈ। ਉਹ ਜਿਹੜਾ ਧਰਮ ਹੈ ਉਹਨੂੰ ਵਿਰਾਸਤ ਦੇ ਵਿੱਚ ਆਪਣੇ ਜਿਹੜਾ ਉਹਦਾ ਭਾਈਚਾਰਕ ਸਾਂਝ ਹੈ, ਜੋ ਉਹਦਾ ਕਿਸੇ ਵੀ ਆਗੂ ਨੂੰ ਜਿਹੜਾ ਆ ਆਪਣਾ ਕਿਸੇ ਨੂੰ ਆਗੂ ਨੂੰ ਅਧਿਕਾਰ ਨਹੀਂ ਵੀ ਕਿਸੇ ਵੀ ਵਿਅਕਤੀ ਨੂੰ ਕਹਵੇ ਵੀ ਤੂੰ ਇਸ ਧਰਮ ਨੂੰ ਮੰਨ, ਇਸ ਧਰਮ ਨੂੰ ਫੋਲੋ ਕਰ, ਤੇਰਾ ਧਰਮ ਇਹ ਹੈ, ਤੇਰੇ ਅਧਿਕਾਰ ਇਹ ਹੈ। ਇਹ ਜਿਹੜੇ ਹੈ, ਇਹ ਸਾਡੀ ਬਾਣੀ, ਸਾਡੇ ਰਹਿਬਰ ਸਾਨੂੰ ਸਿਖਾਉਂਦੇ, ਸਾਨੂੰ ਵਿਰਾਸਤ ਦੇ ਵਿੱਚ ਆਪਣਾ ਧਰਮ, ਆਪਣਾ ਸਾਰਾ ਕੁਝ ਮਿਲਦਾ ਹੈ। ਇਹ ਅਸੀਂ ਦੇਖਣਾ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਹੁਣ ਮੈਂ ਆਪਣੇ ਵੱਲੋਂ ਸਮੂਹ ਸਾਥੀਆਂ ਨੂੰ ਸਾਰਿਆਂ ਨੂੰ, ਕਿਉਂਕਿ ਮੈਂ ਵੀ ਦਲਿਤ ਜਥੇਬੰਦੀ ਵੱਲੋਂ ਹਮੇਸ਼ਾ ਜਿਹੜਾ ਆ ਉਹ ਕਿਤੇ ਨਾ ਕਿਤੇ ਆਪਣੇ ਗਰੀਬ ਲੋਕਾਂ ਦੇ, ਗਰੀਬ ਗੁਰਬੇ ਦੇ ਆਪਣੇ ਹੱਕਾਂ ਲਈ ਅਸੀਂ ਲੜਾਈ ਲੜਦੇ ਰਹੇ ਹਾਂ, ਪੰਜਾਬ ਦੇ ਵਿੱਚ ਵੀ ਲੜਦੇ ਰਹੇ ਹਾਂ, ਪੂਰੇ ਜਿੱਥੇ ਜਿੱਥੇ ਮੌਕਾ ਮਿਲਿਆ ਲੜਦੇ ਰਹੇ ਹਾਂ ਔਰ ਵਧੀਆ ਸਾਡੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਬੜੀ ਮਜ਼ਬੂਤ ਹੈਗੀ ਹੈ। ਸੋ ਮੈਂ ਇੱਥੋਂ ਆਪਣੇ ਮੰਚ ਤੋਂ ਸੁਨੇਹਾ ਦੇਣਾ ਚਾਹ ਰਿਹਾ, ਆਪਣੇ ਆਗੂਆਂ ਨੂੰ ਵੀ ਸੁਨੇਹਾ ਦੇਣਾ ਚਾਹ ਰਿਹਾ, ਦਲਿਤ ਵਰਗ ਦੇ ਆਗੂਆਂ ਨੂੰ ਸੁਨੇਹਾ ਦੇਣਾ ਚਾਹ ਰਿਹਾ, ਹੁਣ ਵਾਕਈ ਸਾਨੂੰ ਜਿਹੜੀ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਉਹ ਮਜ਼ਬੂਤ ਦਿਖਾਉਣੀ ਪੈਣੀ ਆ, ਸਾਬਤ ਕਰਨੀ ਪੈਣੀ ਆ ਵੀ ਵਾਕਈ ਸਾਡੀ ਭਾਈਚਾਰਕ ਸਾਂਝ ਜਿਹੜੀ ਬੜੀ ਮਜ਼ਬੂਤ ਹੈ। ਉਹਦੇ ਲਈ ਮੈਂ ਇੱਕ ਬੇਨਤੀ ਕਰਨ ਜਾ ਰਿਹਾ, ਕਿਉਂਕਿ ਮੰਗ ਪੱਤਰ ਅਸੀਂ ਲੱਖਾਂ ਮੰਗ ਪੱਤਰ ਦਿੱਤੇ ਆ, ਹਮੇਸ਼ਾ ਮੰਗ ਪੱਤਰ ਦਿੰਦੇ ਆਏ, ਕੋਈ ਵੀ ਗੱਲ ਆਉਂਦੀ ਅਸੀਂ ਮੰਗ ਪੱਤਰ ਦੇ ਦਿੱਤਾ। ਪਿੱਛੇ ਜਿਹੇ ਮਿਨਿਸਟਰ ਵੀ ਬੋਲਿਆ ਸੀ ਇੱਕ ਬਾਬਾ ਸਾਹਿਬ ਜੀ ਬਾਰੇ, ਉਹਦੇ ਲਈ ਵੀ ਅਸੀਂ ਬੜੀ ਜਦੋਜਹਿਦ ਕੀਤੀ, ਬੜੇ ਮੰਗ ਪੱਤਰ ਦਿੱਤੇ, ਪਰ ਕੋਈ ਮਾਫੀ ਨਹੀਂ ਹੋਈ, ਕਿਸੇ ਨੇ ਕੁਰਸੀ ਤੋਂ ਨਹੀਂ ਲਾਹਿਆ, ਕੁਛ ਉਹਨੇ ਰਿਅਲਾਈਜ਼ ਨਹੀਂ ਕੀਤਾ। ਸੋ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਹਰਕਤਾਂ ਇਹ ਚੱਲਦੀਆਂ ਰਹਿੰਦੀਆਂ। ਸੋ ਸਾਨੂੰ ਹੁਣ ਦ੍ਰਿੜ ਜਿਹੜਾ ਆ ਨਿਰਣਾ ਕਰਨਾ ਪੈਣਾ ਆ, ਡਿਸੀਜਨ ਲੈਣਾ ਪੈਣਾ ਆ, ਇਕੱਠੇ ਹੋਣਾ ਪੈਣਾ ਆ, ਕਿਉਂਕਿ ਇਹ ਜਿਹੜਾ ਮਾਹੌਲ ਹੈਗਾ ਇਹ ਹੱਥੋਂ ਨਿਕਲਿਆ ਜਾ ਰਿਹਾ। ਸਾਨੂੰ ਭਾਈਚਾਰਕ ਸਾਂਝ ਮਜ਼ਬੂਤ ਰੱਖਦਿਆਂ ਨੂੰ ਸਦੀਆਂ ਬੀਤ ਗਈਆਂ। ਅਸੀਂ ਹਮੇਸ਼ਾ ਸਾਬਤ ਕੀਤਾ ਵੀ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਹੈ। ਅਸੀਂ ਹਰ ਉਹ ਹੀਲਾ ਕੀਤਾ ਜਿਹਦੇ ਨਾਲ ਭਾਈਚਾਰਕ ਸਾਂਝ ਮਜ਼ਬੂਤ ਰਵੇ। ਅਸੀਂ ਆਪਣੇ ਆਪ ਨੂੰ ਹਰੇਕ ਜਗ੍ਹਾ ਤੇ ਸਾਬਤ ਕਰਦੇ ਆਏ ਹਾਂ। ਪਰ ਹੁਣ ਜਿਹੜੀ ਮੁੱਖ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਜਿਹੜੀ ਗੱਲ ਹੈ ਇਹਦੇ ਵਿੱਚ ਧਰਮ ਦੀ ਵੀ ਗੱਲ ਕੀਤੀ ਹੈ, ਸ਼੍ਰੀ ਰਵਿਦਾਸ ਮਹਾਰਾਜ ਜੀ ਬਾਰੇ ਵੀ ਜਿਹੜਾ ਉਹ ਬੋਲਿਆ ਗਿਆ। ਸੋ ਮੈਂ ਇੱਥੋਂ ਕਹਿਣਾ ਚਾਹੁੰਦਾ ਵੀ ਅਸੀਂ ਹੁਣ ਸ਼ੁਰੂਆਤ ਕਰੀਏ, ਜਿੱਥੇ ਜਿੱਥੇ ਸਾਡੇ ਸਬੰਧ ਹੈਗੇ ਆ, ਸਿੱਖ ਸਰੂਪ ਚਿਹਰਿਆਂ ਦੇ ਨਾਲ ਸਾਡੇ ਸਬੰਧ ਹੈ, ਸਿੱਖ ਧਰਮ ਦੇ ਆਗੂਆਂ ਦੇ ਨਾਲ ਸਾਡੇ ਸਬੰਧ ਹੈ, ਸਿੱਖ ਧਰਮ ਦੇ ਵਿੱਚ ਵਧੀਆ ਭਾਈਚਾਰਕ ਸਾਂਝ ਹੈ, ਸਾਡੇ ਸੰਤ ਮਹਾਤਮਾ ਮਹਾਪੁਰਸ਼ਾਂ ਦੀ ਵੀ ਹੈਗੀ ਹੈ। ਸੋ ਸਾਡੇ ਜਿਹੜੇ ਮੁੱਖ ਆਗੂ ਹੈ, ਗੁਰਦੁਆਰਾ ਸਾਹਿਬਾਨਾਂ ਤੋਂ ਗੱਲ ਸ਼ੁਰੂ ਹੁੰਦੀ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਸਾਡੀਆਂ ਕਮੇਟੀਆਂ ਹੈ, ਸ਼੍ਰੀ ਰਵਿਦਾਸ ਮਹਾਰਾਜ ਗੁਰੂ ਘਰਾਂ ਦੀਆਂ ਕਮੇਟੀਆਂ ਆ, ਉਹ ਇੱਕ ਵੱਡਾ ਮੰਚ ਤਿਆਰ ਕਰਕੇ ਦਿੰਦੀਆਂ, ਜਿੱਥੇ ਸਾਡੇ ਸਿੱਖ ਧਰਮ ਦੇ ਆਗੂ ਆਉਂਦੇ ਐ, ਆਪਣੀ ਪ੍ਰਚਾਰ ਕਰਦੇ, ਆਪਣੀ ਗੱਲ ਮੂਹਰੇ ਰੱਖਦੇ, ਅਸੀਂ ਉਹਨਾਂ ਨੂੰ ਮੰਚ ਤਿਆਰ ਕਰਕੇ ਦਿੰਨੇ ਆ, ਉਹ ਆਪਣੀ ਗੱਲ ਤੋਰ ਕੇ ਜਾਂਦੇ ਔਰ ਅਸੀਂ ਆਗੂ ਆਪਣੇ ਸਮਾਜ ਦੇ ਦਲਿਤ ਆਗੂਆਂ ਨੂੰ ਨਜ਼ਰਅੰਦਾਜ਼ ਕਰਕੇ ਜਿਹੜਾ ਆ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਲਈ ਦੂਜੇ ਆਗੂਆਂ ਨੂੰ ਜਿਹੜਾ ਅਸੀਂ ਵੱਧ ਸੁਨੇਹਾ ਦਿੰਨੇ ਆ, ਉਹਨਾਂ ਨੂੰ ਵੱਧ ਜਿਹੜਾ ਬੋਲਣ ਦਾ ਮੌਕਾ ਦਿੰਨੇ ਆ, ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੰਨੇ ਆ। ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਬਖੂਬੀ ਜਿਹੜਾ ਨਿਭਾਉਂਦੇ ਆ, ਮਜ਼ਬੂਤ ਕਰਦੇ ਆ। ਸੋ ਹੁਣ ਸਾਡੀਆਂ ਭਾਵਨਾਵਾਂ ਆਹਤ ਹੋਈਆਂ। ਸਾਡੇ ਰਹਿਬਰ ਡਾਕਟਰ BR Ambedkar ji, ਸਾਡੇ ਰਹਿਬਰ ਸ਼੍ਰੀ ਰਵਿਦਾਸ ਮਹਾਰਾਜ ਜੀ ਬਾਰੇ ਜਿਹੜੇ ਹੈ ਉਹ ਅਪਸ਼ਬਦ ਬੋਲੇ ਗਏ ਹੈ ਔਰ ਬੋਲੇ ਵੀ ਉਸ ਆਗੂ ਨੇ ਜਿਹੜਾ ਆਪਣੇ ਆਪ ਨੂੰ ਇੱਕ ਸਮਰਥਕ ਦੱਸਦਾ, ਇੱਕ ਧਰਮ ਦਾ ਨਾਂ ਲੈ ਕੇ ਗੱਲ ਕੀਤੀ ਹੈ, ਸਿੱਖ ਧਰਮ ਨੂੰ ਮੂਹਰੇ ਰੱਖ ਕੇ ਗੱਲ ਕੀਤੀ ਹੈ। ਸੋ ਇਹ ਜਿਹੜੀ ਮੁਹਿੰਮ ਹੈ, ਜਿਹੜਾ ਮੰਗ ਪੱਤਰ ਹੈ, ਜਿਹੜਾ ਇਕੱਠੇ ਹੋਣ ਦਾ ਜਿਹੜਾ ਕੰਮ ਹੈ, ਇਹ ਸਾਡੇ ਜਿੰਨੇ ਵੀ ਜਥੇਬੰਦੀਆਂ ਦੇ ਮੁੱਖ ਆਗੂ ਹੈ, ਗੁਰਦੁਆਰਾ ਸਾਹਿਬਾਨ ਕਮੇਟੀਆਂ ਦੇ ਆਗੂ ਸਾਹਿਬਾਨ ਹੈਗੇ ਆ, ਸਾਰਿਆਂ ਨੂੰ ਇਕੱਠੇ ਹੋ ਕੇ ਜਿੱਥੇ-ਜਿੱਥੇ ਉਹਨਾਂ ਦੇ ਨਾਲ ਉਹਨਾਂ ਦੀ ਭਾਈਚਾਰਕ ਸਾਂਝ ਸਿੱਖ ਸਰੂਪ ਚਿਹਰਿਆਂ ਦੇ ਨਾਲ ਮਜ਼ਬੂਤ ਹੈ, ਉਹਨਾਂ ਨਾਲ ਵਾਰਤਾਲਾਪ ਕਰਨ, ਉਹਨਾਂ ਨਾਲ ਮੀਟਿੰਗਾਂ ਕਰਨ ਤੇ ਜਿਹੜੇ ਮੰਗ ਪੱਤਰ ਦੇਣੇ ਆ ਉਹ ਸਿੱਖ ਸਰੂਪ ਆਗੂ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਮਾਨ ਸਨਮਾਨ ਦਿੱਤਾ, ਹਮੇਸ਼ਾ ਜਿਨ੍ਹਾਂ ਦੇ ਨਾਲ ਰਹੇ ਆ, ਉਹਨਾਂ ਨੂੰ ਮੂਹਰੇ ਹੋ ਕੇ ਉਹ ਇਹੋ ਜਿਹੇ ਲੋਕਾਂ ਦੇ ਬਿਆਨਾਂ ਨੂੰ, ਸਟੇਟਮੈਂਟਾਂ ਨੂੰ ਕੰਡੈਮ ਕਰਨ, ਉਹਨੂੰ ਕੱਟਣ, ਉਹਦੇ ਖਿਲਾਫ ਬੋਲਣ ਵੀ ਇਹ ਸ਼ਖਸ ਗਲਤ ਬੋਲ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਜਾਬ 'ਚ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਹੈ, ਚਾਹੇ ਉਹ ਰਾਜਨੀਤਿਕ ਪਾਰਟੀਆਂ 'ਚ ਸਾਡੇ ਆਗੂ ਬੈਠੇ ਹੈ, ਦਲਿਤ ਆਗੂਆਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦੇ ਸਬੰਧ ਜਿਹੜੇ ਮਜ਼ਬੂਤ ਹੈ, ਸਾਨੂੰ ਦਲਿਤ ਮੁੱਖ ਆਗੂਆਂ ਨੂੰ ਚਾਹੀਦਾ, ਚਾਹੇ ਉਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ, ਕਮੇਟੀਆਂ ਦੇ ਮੈਂਬਰ ਸਾਹਿਬਾਨ ਹੈ, ਕਿਸੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੈ, ਕਿਉਂਕਿ ਫਰੰਟ ਫੁੱਟ ਤੇ ਅਸੀਂ ਕੰਮ ਕਰਦੇ ਹਾਂ ਔਰ ਅਸੀਂ ਮਜ਼ਬੂਤ ਕਰਦੇ ਹਾਂ। ਅਸੀਂ ਹਮੇਸ਼ਾ ਜਿਹੜਾ ਹੈ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਆਪਣੇ ਆਗੂਆਂ ਨੂੰ ਨਜ਼ਰਅੰਦਾਜ਼ ਕਰਕੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਅੱਜ ਲੋੜ ਹੈ, ਕਿਉਂਕਿ ਸਿੱਖ ਧਰਮ ਨੂੰ ਮੂਹਰੇ ਰੱਖ ਕੇ ਗੱਲ ਕੀਤੀ ਗਈ ਹੈ ਔਰ ਉਹਦੇ ਵਿੱਚ ਇਹ ਵੀ ਸ਼ਬਦ ਬੋਲੇ ਗਏ ਕਿ ਸਮੂਹ ਗੁਰੂ ਸਾਹਿਬ ਨੂੰ ਮੰਨਣ ਵਾਲੀਆਂ ਸਿੱਖ ਸੰਗਤਾਂ ਤੇ ਦਲਿਤ ਵਰਗ ਨੂੰ ਬੇਨਤੀ ਕੀਤੀ ਹੈ। ਸੋ ਹੁਣ ਇਹ ਜਿਹੜੀ ਸ਼ੁਰੂਆਤ ਹੈਗੀ ਹੈ, ਇਹ ਸ਼ੁਰੂਆਤ ਜਿਹੜੀ ਹੈ ਸਾਡੇ ਸਿੱਖ ਧਰਮ ਦੇ ਆਗੂਆਂ ਨੂੰ ਮੂਹਰੇ ਹੋ ਕੇ ਦਲਿਤ ਵਰਗ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਨੀ ਪੈਣੀ ਹੈ ਕਿ ਇਹੋ ਜਿਹੇ ਜਿਹੜੇ ਗਲਤ ਬਿਆਨ ਹੈ, ਕਿਉਂਕਿ ਕਿਸੇ ਵੀ ਦੇਸ਼ ਦੇ ਸੰਵਿਧਾਨ ਦੇ ਖਿਲਾਫ ਬੋਲਣਾ ਉਹ ਬਹੁਤ ਗਲਤ ਹੈ। ਕਿਸੇ ਵੀ ਧਰਮ ਦੇ ਗੁਰੂ ਦੇ ਖਿਲਾਫ ਬੋਲਣਾ ਉਹ ਗਲਤ ਹੈ। ਜੇਕਰ ਅਸੀਂ ਇਕੱਠੇ ਹੋ ਕੇ ਦਲਿਤ ਸਮਾਜ ਨੂੰ, ਇਕੱਠੇ ਹੋ ਕੇ ਸਾਰੇ ਆਗੂਆਂ ਨੇ ਇਕਮੁੱਠ ਹੋ ਕੇ ਇਹਦੇ ਤੇ ਰਾਏ ਜ਼ਰੂਰ ਕਰਨੀ ਪੈਣੀ ਹੈ, ਜ਼ਰੂਰ ਜਿਹੜਾ ਇਹੋ ਜਿਹਾ ਵਿਚਾਰ ਬਣਾਉਣਾ ਪੈਣਾ, ਕਿਉਂਕਿ ਇਹ ਹਮਲਾ ਪਹਿਲਾ ਨਹੀਂ ਹੈ। ਇਹ ਸਾਡੀ ਵਿਚਾਰਧਾਰਾ ਤੇ ਡਾਕਟਰ BR Ambedkar ji ਸਾਡੇ ਮਹਾਂਪੁਰਸ਼ ਹੈ ਔਰ ਸਾਡੇ ਰਹਿਬਰ ਸ਼੍ਰੀ ਰਵਿਦਾਸ ਮਹਾਰਾਜ ਜੀ ਤੇ ਕੋਈ ਪਹਿਲਾ ਹਮਲਾ ਨਹੀਂ ਹੈ। ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਕੋਈ ਵੀ ਜਿਹੜਾ ਗੰਦੀ ਨਾਲੀ ਦਾ ਕੀੜਾ, ਕੋਈ ਇਹੋ ਜਿਹਾ ਸ਼ਖਸ ਜਿਹੜਾ ਆ, ਕੋਈ ਜੁਰਤ ਨਾ ਕਰ ਸਕੇ ਦੁਬਾਰਾ ਇਹੋ ਜਿਹੀ ਗੱਲ ਕਰਨ ਦੀ, ਇਹੋ ਜਿਹੇ ਸ਼ਬਦ ਜਿਹੜੇ ਬੋਲਣ ਦੀ, ਜਾਂ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਫੁੱਟ ਪਾਉਣ ਦੀ ਇਹੋ ਜਿਹੀ ਕੋਸ਼ਿਸ਼ ਨਾ ਕਰ ਸਕੇ।
ਸੋ ਸਾਨੂੰ ਕੌੜਾ ਘੁੱਟ ਕਰਕੇ ਉਹਨਾਂ ਆਗੂਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਆਗੂਆਂ ਨੂੰ ਮੂਹਰੇ ਲੈ ਕੇ ਤੁਰਨਾ ਹੀ ਪੈਣਾ ਕਿ ਸਾਡੀ ਵਾਕਈ ਭਾਈਚਾਰਕ ਸਾਂਝ ਮਜ਼ਬੂਤ ਹੈ, ਤਾਂ ਜੋ ਜਿਹੜਾ ਇਹ ਮਨੂ ਦੀ ਵਿਵਸਥਾ ਵਾਲਾ ਸਿਸਟਮ ਹੈ, ਜਿਹੜਾ ਇੱਕ RSS ਦਾ ਏਜੰਡਾ ਹੈ, ਜਿਹੜਾ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਹੈ ਇਹਨਾਂ ਦੀ, ਵੀ ਪੰਜਾਬ ਦੇ ਵਿੱਚ ਫੁੱਟ ਪਾ ਕੇ ਰੱਖੋ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜੇ ਹੋਏ ਲੋਕਾਂ ਨੂੰ ਆਪਸ ਦੇ ਵਿੱਚ ਪਾੜੋ ਤੇ ਆਪਣਾ ਜਿਹੜਾ ਏਜੰਡਾ ਸਿੱਧਾ ਰੱਖੋ। ਜੇਕਰ ਅਸੀਂ ਇਕੱਠੇ ਹੋ ਕੇ ਆਪਣੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਨੇ ਆ ਤੇ ਉਹਨਾਂ ਦੇ ਵੀ ਜਿਹੜੇ ਫੁੱਟ ਪਾਉਣਾ ਚਾਹੁੰਦੇ ਆ, ਉਹਨਾਂ ਦੇ ਵੀ ਜਿਹੜਾ ਮੂੰਹ ਤੇ ਕਰਾਰੀ ਚਪੇੜ ਹੋਵੇਗੀ। ਸੋ ਇਹ ਜਿਹੜੇ ਏਜੰਡੇ ਆ, ਇਹਨਾਂ ਨੂੰ ਸਮਝੋ, ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖੋ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਅਸੀਂ ਵੀ ਜੋ ਹੋ ਸਕਦਾ ਕਰਾਂਗੇ। ਸੋ ਮੇਰਾ ਤਾਂ ਨਿੱਜੀ ਇਹ ਮੰਨਣਾ ਹੈ, ਪਹਿਲਾਂ ਵੀ ਜਦੋਂ ਇਹ ਗੱਲ ਹੋਈ ਸੀ, ਜਦੋਂ ਵੀ ਡਾਕਟਰ BR Ambedkar ji ਤੇ ਕੋਈ ਟਿੱਪਣੀ ਕਰਦਾ ਹੈ ਤਾਂ ਉਸ ਟਿੱਪਣੀ ਦਾ ਹੱਲ ਜਿਹੜਾ ਆ ਮੰਗ ਪੱਤਰ ਦੇ ਕੇ ਨਾ ਨਿਬੇੜੋ, ਆਪਣੇ ਵਿੱਚ ਗੁੱਸਾ ਪਾਲੋ, ਸਮਝੋ ਤੁਹਾਨੂੰ ਕਿੱਥੇ ਟੌਰਚਰ ਕਰ ਰਹੇ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਤੁਹਾਡੇ ਮਸਲਿਆਂ ਦਾ ਹੱਲ ਜਿਹੜਾ ਆ ਉਹ ਰਾਜਨੀਤੀ ਦੀ ਚਾਬੀ ਹੈ, ਉਹ ਕੁੰਜੀ ਹੈ, ਤੁਹਾਨੂੰ ਲੈਣੀ ਪੈਣੀ ਹੈ। ਤੁਹਾਨੂੰ ਉਲਝਾ ਦਿੱਤਾ ਜਾਂਦਾ, ਤੁਹਾਨੂੰ ਸਮਝਣ ਦੀ ਲੋੜ ਹੈ। ਪਹਿਲਾਂ ਤਾਂ ਆਪਸ ਦੇ ਵਿੱਚ ਇਕਜੁੱਟ ਹੋਣ ਦੀ ਜਿਹੜੀ ਆ ਉਹ ਸ਼ੁਰੂਆਤ ਕਰਕੇ ਦੇਖੋ, ਤਾਂ ਮੈਨੂੰ ਲੱਗਦਾ ਵੀ ਜੇਕਰ ਤੁਸੀਂ ਖੁਦ ਮਜ਼ਬੂਤ ਹੋ ਜਾਓਗੇ ਤਾਂ ਕਿਸੇ ਦੀ ਜੁਰਤ ਨਹੀਂ ਪੈਣੀ ਕੋਈ ਵੀ ਗੱਲ ਕਰਨ ਦੀ। ਸੋ ਜਿਹੜਾ ਹੁਣ ਜਿਹੜਾ ਮੁੱਦਾ ਭਖਿਆ ਹੋਇਆ, ਇਹਨੂੰ ਜਿਹੜਾ ਨਿਬੇੜਾ ਕਰਨ ਲਈ ਇਹਨੂੰ ਆਪਾਂ ਜਿਹੜਾ ਆਪਣਾ ਗੁੱਸਾ ਜਿਹੜਾ ਉਹ ਐਵੇਂ ਮਘਦਾ ਰਹੀਏ, ਆਪਣਾ ਜੋਸ਼ ਔਰ ਜਨੂਨ ਜਿਹੜਾ ਉਹ ਕਾਇਮ ਰੱਖੀਏ, ਆਪਣੇ ਹੋਸ਼ੋ ਹਵਾਸ ਨੂੰ ਕਾਇਮ ਰੱਖ ਕੇ ਸਮੂਹ ਸਾਥੀਆਂ ਦੇ ਨਾਲ ਇੱਕ ਦੋ ਦਿਨ, ਤਿੰਨ ਦਿਨ ਲੈ ਕੇ ਸਾਰਿਆਂ ਦੇ ਨਾਲ ਇੱਕ ਮੀਟਿੰਗਾਂ ਕਰਕੇ ਇੱਕ ਸਾਂਝੀ ਜਿਹੜੀ ਵਾਰਤਾ ਦਾ ਸੰਦੇਸ਼ ਉਹ ਵਾਕਈ ਸਾਂਝੀ ਵਾਰਤਾ ਵਾਂਗੂ ਦਈਏ। ਨਹੀਂ ਤਾਂ ਸਾਡੇ ਰਹਿਬਰਾਂ ਨੂੰ ਤਾਂ ਮਾੜਾ ਕਿਹਾ, ਦਲਿਤਾਂ ਨੂੰ ਤਾਂ ਕਿਹਾ, ਦਲਿਤਾਂ ਨੇ ਅਸੀਂ ਤਾਂ ਕਰਨਾ ਹੀ ਕਰਨਾ ਹੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।